ਸਵਾ ਦੋ ਸਾਲ ਪਹਿਲਾਂ ਤੁਸੀਂ Aam Aadmi Party ਦੇ ਵੱਲੋਂ ਚੋਣ ਲੜੀ ਇਸੇ ਬੀਜੇਪੀ ਦੇ ਖਿਲਾਫ, ਹੁਣ ਬੀਜੇਪੀ ਦੇ ਵੱਲੋਂ Aam Aadmi Party ਦੇ ਖਿਲਾਫ ਲੜਨ ਜਾ ਰਹੇ ਹੋ। ਕੀ ਕਾਰਨ ਰਿਹਾ ਕਿ ਸਵਾ ਦੋ ਸਾਲਾਂ 'ਚ ਤੁਹਾਡਾ ਮੋਹ ਜਿਹੜਾ ਭੰਗ ਹੋ ਗਿਆ?
Aam Aadmi Party ਕਿਸ ਨੰਬਰ ਤੇ ਖੜੀ ਹੋ ਗਈ ਅੱਜ? ਜਿੱਥੋਂ ਪੰਜਾਹ ਪੰਜਾਹ ਹਜ਼ਾਰ ਵੋਟ ਮਿਲੀ ਸੀ, ਜਿੱਥੋਂ ਲੀਡ ਸੀ ਵੀਹ ਪੱਚੀ ਪੱਚੀ ਹਜ਼ਾਰ ਦੀ, ਅੱਜ ਉੱਥੇ ਪਾਰਟੀ ਤੀਜੇ ਚੌਥੇ ਨੰਬਰ ਤੇ ਆ ਗਈ ਹੈ। ਗਲੀ ਗਲੀ 'ਚ ਲਾਟਰੀ, ਪੰਜ ਸੌ ਲਾਟਰੀ ਸਟਾਲ ਜਲੰਧਰ ਸ਼ਹਿਰ 'ਚ ਖੁੱਲ ਚੁੱਕਾ ਹੈ, ਜਿਹਦਾ
ਇਹੋ ਜਿਹੇ ਇਲਜ਼ਾਮ ਤੁਹਾਡੇ ਨਾਲ ਜੋੜ ਕੇ ਲਾਏ ਜਾਂਦੇ ਆ, ਕਹਿੰਦੇ ਕਿ ਰਿੰਕੂ ਔਰ ਸ਼ੀਤਲ ਅੰਗੂਰਾਲ ਇਹੋ ਜਿਹੇ ਕੰਮ ਕਰਵਾਉਂਦੇ।
ਤਿੰਨ ਮਹੀਨੇ ਹੋ ਗਿਆ ਸਰਕਾਰ ਨੂੰ ਛੱਡ ਕੇ ਆਏ ਨੂੰ, ਹੁਣ ਮੇਰਾ ਕੋਈ ਪਿਓ ਚਲਾ ਰਿਹਾ, ਹੁਣ ਕਿਤੇ ਹੈ? ਅੱਜ ਕਰੋੜਪਤੀ ਕੈਂਡੀਡੇਟ, ਅਰਬਪਤੀ ਕੈਂਡੀਡੇਟ ਅੱਜ Aam Aadmi Party ਨੂੰ ਲੱਭਿਆ। ਅੱਜ Aam Aadmi Party ਜਿਹੜੀ ਗਰੀਬਾਂ ਦੀ ਗੱਲ ਕਰਦੀ ਸੀ।
ਕਦੇ ਤੁਸੀਂ Aam Aadmi Party ਦੇ ਵੱਲੋਂ ਬੀਜੇਪੀ ਦੇ ਉੱਪਰ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਾਏ, ਤੁਹਾਡੇ ਵੱਲੋਂ ਹੀ ਉਹ ਸ਼ਿਕਾਇਤ ਗਈ, ਉਹ ਕੀ ਸੀਗਾ ਫਿਰ? ਹੁਣ ਤੁਸੀਂ ਬੀਜੇਪੀ ਵੱਲੋਂ ਹੀ ਲੜ ਰਹੇ ਹੋ, ਕਿਤੇ ਉਹ ਆਪਰੇਸ਼ਨ ਲੋਟਸ ਕਾਮਯਾਬ ਤਾਂ ਨਹੀਂ ਹੋਗਾ? ਜਾਂ ਕਟਾਰੂਚੱਕ ਦੀ ਸ਼ਰੇਆਮ ਵੀਡੀਓ ਆਈ, ਬਲਕਾਰ ਸਿੰਘ ਜਿਹੜੇ ਮੰਤਰੀ ਨੇ ਉਹਨਾਂ ਦੀ ਵੀਡੀਓ, ਉਹ ਵੀ ਹਲੇ ਕੈਬਨਿਟ ਦੇ ਵਿੱਚ ਹੀ ਨੇ।
ਉਹ ਕਮਾਊ ਪੁੱਤਰ ਹੈ ਨਾ, ਕਮਾਊ ਪੁੱਤਰ ਨੂੰ ਕੌਣ ਛੱਡਦਾ? ਅੱਜ ਜਿਹੜਾ ਬਾਹਰਲੀਆਂ ਸਟੇਟਾਂ 'ਚ ਇਲੈਕਸ਼ਨ ਲੜਿਆ ਜਾ ਰਿਹਾ, ਇਹਨਾਂ ਕਮਾਊਆਂ ਪੁੱਤਰਾਂ ਦੇ ਸਿਰ ਤੇ ਲੜਿਆ ਜਾ ਰਿਹਾ। ਸੂਬੇ ਦੀ ਸਰਕਾਰ ਦੇ ਕੋਲ ਪੈਸਾ ਨਹੀਂ ਦਿਖਾਵਾਂ ਦੇ ਲਈ, ਐਡਾਂ ਕਰੋੜਾਂ ਰੁਪਏ ਦੀਆਂ ਦੂਜੀਆਂ ਸਟੇਟਾਂ 'ਚ ਲੱਗੀਆਂ। ਆਪਣਾ ਮਿਨਿਸਟਰ ਠੋਕਤਾ, ਐਮਐਲਏ ਠੋਕਤਾ ਕਿ ਪਾਰਟੀ ਦੀ ਗ੍ਰਾਫ ਵਧਾਉਣ ਦੇ ਲਈ। ਅੱਜ Aam Aadmi Party ਦੀ ਹਰ ਮੀਟਿੰਗ ਦੇ ਵਿੱਚ ਵਿਜੇ ਸਿੰਗਲਾ ਅਗਲੀ ਲਾਈਨ 'ਚ ਕਿਉਂ ਬੈਠਾ? ਅੱਜ Bhagwant Maan ਦੇ ਰੋਡ ਸ਼ੋਅ ਦੇ ਵਿੱਚ ਵਿਜੇ ਸਿੰਗਲਾ ਉਹਨਾਂ ਦੀ ਇੰਡੈਵਰ ਦੇ ਉੱਤੇ ਕਿਉਂ ਖੜਾ?
ਜਦੋਂ ਤੁਸੀਂ Aam Aadmi Party ਦੇ ਵਿੱਚ ਸੀ, ਇਹ ਗੱਲਾਂ ਤੁਸੀਂ ਉਦੋਂ ਕਿਉਂ ਨਹੀਂ ਕਰਦੇ ਰਹੇ?
ਕੀਤੀਆਂ ਗੱਲਾਂ ਜੀ, ਉੱਥੇ ਵਨ ਮੈਨ ਸ਼ੋਅ ਹੈ, ਜੋ ਮੁੱਖ ਮੰਤਰੀ Bhagwant Maan ਕਹਿੰਦੇ ਉਹੀ ਹੁੰਦਾ। ਕਿਸੇ ਮੰਤਰੀ ਦੀ ਕੋਈ ਤਾਕਤ ਨਹੀਂ, ਕਿਸੇ ਐਮਐਲਏ ਦੀ ਕੋਈ ਤਾਕਤ ਨਹੀਂ। ਸਾਡੇ ਕੋਲ ਜਿਹੜੇ ਨਹੀਂ ਜਿੱਦਾਂ ਦੇ ਮੁੱਦੇ ਆਏ ਅਸੀਂ ਲੈ ਕੇ ਗਏ, ਸਾਡੀ ਇੱਕ ਵੀ ਨਹੀਂ ਸੁਣੀ ਕਿਸੇ ਨੇ, ਸਰਕਾਰ ਨੇ, ਨਾ ਮੁੱਖ ਮੰਤਰੀ ਨਾਲ ਪਾਰਟੀ ਦੇ ਲੋਕਾਂ ਨੇ।
ਜਨਰਲ ਇਲੈਕਸ਼ਨ ਹੋਈ ਐਮਪੀ ਦੀ, ਉਹਦੇ ਵਿੱਚ ਜਿਹੜੇ ਦਲ ਬਦਲ ਕੇ ਇੱਧਰ ਉੱਧਰ ਗਏ ਲੋਕ ਸੀਗੇ, ਉਹਨਾਂ ਨੂੰ ਨਕਾਰ ਕੇ ਚਰਨਜੀਤ ਸਿੰਘ ਚੰਨੀ ਨੂੰ ਚੁਣਿਆ। ਕੀ ਲੱਗਦਾ ਕਿ ਤੁਸੀਂ ਵੀ ਹੁਣ ਦਲ ਬਦਲ ਕੇ ਉੱਧਰ ਗਏ ਹੋ ਤਾਂ ਨੁਕਸਾਨ ਤਾਂ ਨਹੀਂ ਹੋਊ ਇਸ ਚੀਜ਼ ਦਾ? ਜਲੰਧਰ ਵੈਸਟ ਦੀ zimni chon ਸਾਰੀਆਂ ਪਾਰਟੀਆਂ ਦੇ ਵਾਸਤੇ ਵਕਾਰ ਦਾ ਸਵਾਲ ਬਣੀ ਹੋਈ ਹੈ। ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮੁੱਖ ਮੰਤਰੀ Bhagwant Maan ਇਸੇ zimni chon ਨੂੰ ਜਿੱਤਣ ਦੇ ਲਈ ਜਲੰਧਰ ਦੇ ਵਿੱਚ ਕਿਰਾਏ ਦਾ ਮਕਾਨ ਲੈ ਕੇ ਰਹਿਣ ਆ ਗਏ ਨੇ। ਮੇਰੇ ਨਾਲ ਬੀਜੇਪੀ ਤੋਂ ਉਮੀਦਵਾਰ ਜਿਨ੍ਹਾਂ ਨੂੰ ਐਲਾਨਿਆ ਇਸ zimni chon ਤੋਂ ਇਹਨਾਂ ਨੇ ਅਸਤੀਫਾ ਦਿੱਤਾ ਹੈ, ਸ਼ੀਤਲ ਅੰਗੂਰਾਲ ਜੀ ਨੇ ਗੱਲਬਾਤ ਕਰਦੇ ਹਾਂ। ਸ਼ੀਤਲ ਜੀ, ਸਵਾ ਦੋ ਸਾਲ ਪਹਿਲਾਂ ਤੁਸੀਂ Aam Aadmi Party ਦੇ ਵੱਲੋਂ ਚੋਣ ਲੜੀ ਇਸੇ ਬੀਜੇਪੀ ਦੇ ਖਿਲਾਫ, ਹੁਣ ਬੀਜੇਪੀ ਦੇ ਵੱਲੋਂ Aam Aadmi Party ਦੇ ਖਿਲਾਫ ਲੜਨ ਜਾ ਰਹੇ ਹੋ। ਕੀ ਕਾਰਨ ਰਿਹਾ ਕਿ ਸਵਾ ਦੋ ਸਾਲਾਂ 'ਚ ਤੁਹਾਡਾ ਮੋਹ ਜਿਹੜਾ ਭੰਗ ਹੋ ਗਿਆ?
ਧੰਨਵਾਦ ਕਰਦਾ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਜੀ ਦਾ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਦੇਸ਼ ਦੇ ਰਾਸ਼ਟਰੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਦਾ, ਆਪਣੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ, ਵੱਡੇ ਭਾਈ ਸੁਸ਼ੀਲ ਰਿੰਕੂ ਜੀ ਦਾ ਤੇ ਪੂਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਵਰਗੇ ਛੋਟੇ ਜਿਹੇ ਕਾਰਜਕਰਤਾ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ, ਆ ਟਿਕਟ ਦੇ ਕੇ ਮੈਨੂੰ ਭੇਜਿਆ। ਕਿਉਂਕਿ ਇਸ ਕਰਕੇ ਮੈਂ ਪਾਰਟੀ ਦੀ ਜਿਹੜੀ ਆਮ ਆਦਮੀ ਤੋਂ ਇਲੈਕਸ਼ਨ ਲੜਿਆ ਸੀ, ਉਹਨਾਂ ਦੇ ਜਿਹੜੀਆਂ ਗਰੰਟੀਆਂ, ਜਿਹੜੇ ਵਾਅਦੇ ਸੀ, ਮੈਂ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਨੂੰ ਛੱਡ ਕੇ ਉਹਨਾਂ 'ਚ ਚਲਾ ਗਿਆ ਸੀ ਕਿ ਯਾਰ ਜੋ ਇਹ ਕਹਿ ਰਹੇ ਹੈ ਕਿ ਸ਼ਾਇਦ ਇਹ ਸੂਬੇ ਦੇ ਵਿੱਚ ਕਰਨਗੇ, ਅੱਜ ਮੇਰੇ ਲੋਕਾਂ ਨੂੰ ਇਹ ਜ਼ਰੂਰਤ ਹੈ। ਮੈਂ ਬਹੁਤ ਗਰੀਬ ਪਰਿਵਾਰ 'ਚ ਪੈਦਾ ਹੋਇਆ। ਮੇਰੇ ਜਿਹੜੇ ਲੋਕ ਹੈ ਮੇਰੇ ਹਲਕੇ ਦੇ ਵੈਸਟ ਦੇ, ਉਹ ਵੀ ਬੜੇ ਮਾਤਰ ਲੋਕ ਹੈ। ਅਗਰ ਜਿੱਦਾਂ ਘਰਾਂ ਦੇ ਵਿੱਚ ਸਵੇਰੇ ਲੋਕ ਕੰਮ ਤੇ ਜਾਂਦੇ, ਸ਼ਾਮੀ ਚੁੱਲ੍ਹਾ ਚੱਲਦਾ, ਇਸ ਘਰ ਦਾ ਚੁੱਲ੍ਹਾ ਨਹੀਂ ਚੱਲਦਾ। ਇਹਨਾਂ ਨੇ ਵੱਡੀਆਂ ਵੱਡੀਆਂ ਗਰੰਟੀਆਂ ਦਿੱਤੀਆਂ ਕਿ ਤੁਹਾਡੇ ਬੱਚਿਆਂ ਨੂੰ ਫ੍ਰੀ ਸਟੱਡੀ ਦੇਵਾਂਗੇ, ਜਿਹੜੇ ਫ੍ਰੀ ਤੁਹਾਡੇ ਹੈਲਥ ਹੋਏਗੀ, ਤੁਹਾਡੇ ਬੱਚਿਆਂ ਦੇ ਲਈ ਹਰ ਘਰ 'ਚ ਨੌਕਰੀ ਦੇਵਾਂਗੇ। ਅਸੀਂ ਲੋਕ ਵੀ ਇਹਨਾਂ ਦੇ ਝਾਂਸੇ 'ਚ ਆ ਗਏ। ਜੋ ਵੀ Aam Aadmi Party ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਜਾਂ ਅਰਵਿੰਦ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ, ਅਸੀਂ ਲੋਕ ਸਮਝੇ ਕਿ ਸ਼ਾਇਦ ਜਿਹੜੀ ਇਹ ਗਰੰਟੀ ਦੀ ਗੱਲ ਕਰ ਰਹੇ ਹੈ ਉਹ ਪੱਥਰ ਤੇ ਲਕੀਰ ਹੈ, ਇਹ ਆਉਣਾ, ਇਹਨਾਂ ਨੇ ਕੁਰਸੀ ਤੇ ਬੈਠਣਾ ਤੇ ਨਾਲ ਹੀ ਸਭ ਕੁਝ ਮਿਲ ਜਾਣਾ। ਛੱਬੀ ਮਹੀਨਿਆਂ ਤੋਂ ਅਸੀਂ ਆਪਣੇ ਲੋਕਾਂ ਦੀ ਲੜਾਈ ਲੜੀ ਜਲੰਧਰ ਸ਼ਹਿਰ ਦੇ ਵਿੱਚ। ਸਾਡੇ ਕੋਲ ਜਿਹੜੇ ਜਿੱਦਾਂ ਦੇ ਮੁੱਦੇ ਆਏ ਅਸੀਂ ਲੈ ਕੇ ਗਏ, ਸਾਡੀ ਇੱਕ ਵੀ ਨਹੀਂ ਸੁਣੀ ਕਿਸੇ ਨੇ, ਸਰਕਾਰ ਨੇ, ਨਾ ਮੁੱਖ ਮੰਤਰੀ ਨਾਲ ਪਾਰਟੀ ਦੇ ਲੋਕਾਂ ਨੇ।
ਅੱਛਾ,
ਅਸੀਂ ਜਿਸ ਵੀ ਮੁੱਦੇ ਤੇ ਜਾ ਕੇ ਗੱਲ ਕਰਦੇ ਸੀ, ਸਾਨੂੰ ਜਵਾਬ ਹੀ ਮਿਲਦਾ ਸੀ। ਸਭ ਤੋਂ ਪਹਿਲੇ ਜਲੰਧਰ ਦੇ ਲੋਕ ਅੱਜ ਬਹੁਤ ਦੁਖੀ ਹੈ ਕਿ ਜਲੰਧਰ ਸ਼ਹਿਰ ਦਾ ਜਿਹੜਾ ਮੇਅਰ ਹੈ ਉਹ ਹੈ ਹੀ ਨਹੀਂ। ਉਹ ਇਸ ਕਰਕੇ ਮੇਅਰ ਨਹੀਂ ਬਣ ਪਾ ਰਿਹਾ ਕਿ Aam Aadmi Party ਦੀ ਨਲਾਇਕੀ ਹੈ ਕਿ ਅੱਜ ਉਹਨਾਂ ਦੇ ਕੋਲ ਜਿਹੜੇ ਵੋਟ ਬੈਂਕ ਉਹ ਖਿਸਕ ਚੁੱਕਾ ਹੈ, ਉਹਨਾਂ ਦਾ ਜਿਹੜਾ ਕੌਂਸਲਰ ਨਹੀਂ ਬਣ ਪਾ ਰਹੇ, ਉਹਨਾਂ ਦਾ ਮੇਅਰ ਨਹੀਂ ਬਣ ਪਾ ਰਿਹਾ। ਇਸ ਕਰਕੇ ਇਲੈਕਸ਼ਨ ਜਿਹੜੀ ਅੱਗੇ ਦੇ ਅੱਗੇ ਕਰਵਾਈ ਜਾ ਰਹੀ ਹੈ। ਕਿਉਂਕਿ ਜਿਹੜੀ ਵੋਟ ਬੈਂਕ ਦੀ ਗੱਲ ਮੈਂ ਕਰਾਂ, ਉਹ ਤੁਸੀਂ ਦੇਖ ਹੀ ਲਿਆ lok sabha election ਦੇ ਵਿੱਚ ਕਿ Aam Aadmi Party ਕਿਸ ਨੰਬਰ ਤੇ ਖੜੀ ਹੋ ਗਈ ਅੱਜ, ਕਿ ਜਿੱਥੋਂ ਪੰਜਾਹ ਪੰਜਾਹ ਹਜ਼ਾਰ ਵੋਟ ਮਿਲੀ ਸੀ, ਜਿੱਥੋਂ ਲੀਡ ਸੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀ, ਅੱਜ ਉੱਥੇ ਪਾਰਟੀ ਤੀਜੇ ਚੌਥੇ ਨੰਬਰ ਤੇ ਆ ਗਈ ਹੈ। ਇੱਥੋਂ ਪਤਾ ਲੱਗਦਾ ਕਿ ਸੂਬੇ ਦੇ ਜੋ ਝੂਠ ਬੋਲ ਕੇ ਰਾਜਨੀਤੀ ਕੀਤੀ ਹੈ ਕਿ ਸੂਬੇ ਦੇ ਲੋਕ ਉਹਨੂੰ ਪਸੰਦ ਨਹੀਂ ਕਰਦੇ,
ਇਸੇ ਕਰਕੇ ਤੁਸੀਂ ਚੰਨੀ ਛੱਡ ਕੇ ਗਏ।
ਕਿਉਂਕਿ ਇਹਨਾਂ ਵਾਅਦਿਆਂ ਕਰਕੇ ਕਿ ਮੇਰੇ ਹਲਕੇ ਦੇ ਹਾਲਾਤ ਬੜੇ ਖਰਾਬ, ਨਸ਼ਾ ਨੰਬਰ ਇੱਕ ਵਿਕ ਰਿਹਾ, ਭੂ ਮਾਫੀਆ, ਲਾਟਰੀ ਮਾਫੀਆ ਸ਼ਹਿਰ ਜਲੰਧਰ ਦੇ ਵਿੱਚ ਨੰਬਰ ਇੱਕ ਤੇ ਚੱਲ ਰਿਹਾ। ਜ਼ਰੂਰੀ ਜਲੰਧਰ ਵੈਸਟ ਦੀ ਮੈਂ ਗੱਲ ਨਹੀਂ ਕਰ ਰਿਹਾ, Jalandhar north, Jalandhar cantt, Jalandhar centre, Kartarpur, Adampur, ਤੁਸੀਂ ਕਿਸੇ ਵੀ ਹਲਕੇ 'ਚ ਚਲੇ ਜਾਓ, ਉੱਥੇ ਅੱਜ ਬੜਾ ਗਲਤ ਮਾਹੌਲ ਬਣ ਚੁੱਕਾ ਹੈ। ਗਲੀ ਗਲੀ 'ਚ ਲਾਟਰੀ, ਪੰਜ ਸੌ ਲਾਟਰੀ ਸਟਾਲ ਜਲੰਧਰ ਸ਼ਹਿਰ 'ਚ ਖੁੱਲ ਚੁੱਕਾ ਹੈ। ਜਿਹਦਾ
ਇਹੋ ਜਿਹੇ ਇਲਜ਼ਾਮ ਤੁਹਾਡੇ ਨਾਲ ਜੋੜ ਕੇ ਲਾਏ ਜਾਂਦੇ ਆ, ਕਹਿੰਦੇ ਕਿ ਰਿੰਕੂ ਔਰ ਸ਼ੀਤਲ ਅੰਗੂਰਾਲ ਇਹੋ ਜਿਹੇ ਕੰਮ ਕਰਵਾਉਂਦੇ ਆ।
ਭਾਈ ਤੁਸੀਂ ਬਹੁਤ ਸੀਨੀਅਰ ਪੱਤਰਕਾਰ ਹੋ, ਚੈਨਲ ਦੇ ਮਾਧਿਅਮ ਨਾਲ ਪੁੱਛਣਾ ਚਾਹਨਾ ਕਿ ਮੈਨੂੰ ਤੇ ਸੁਸ਼ੀਲ ਰਿੰਕੂ ਨੂੰ ਤਿੰਨ ਮਹੀਨੇ ਹੋ ਗਿਆ ਸਰਕਾਰ ਨੂੰ ਛੱਡ ਕੇ ਆਏ ਨੂੰ। ਹੁਣ ਮੇਰਾ ਪਿਓ, ਮੇਰਾ ਕੋਈ ਪਿਓ ਚਲਾ ਰਿਹਾ? ਹੁਣ ਕਿਹਦੇ ਆ? ਕਰਤਾਰਪੁਰ ਦੇ ਵਿੱਚ ਮੇਰੇ ਉੱਥੇ ਲੋਕ ਬੈਠੇ ਆ, ਜਲੰਧਰ ਸੈਂਟਰ ਦੇ ਵਿੱਚ ਮੇਰੇ ਲੋਕ ਬੈਠੇ ਆ, ਜਲੰਧਰ ਨਾਰਥ ਦੇ ਵਿੱਚ ਸੁਸ਼ੀਲ ਰਿੰਕੂ ਦੇ ਲੋਕ ਬੈਠੇ ਆ, ਜਲੰਧਰ ਕੈਂਟ ਦੇ ਵਿੱਚ ਸੁਸ਼ੀਲ ਰਿੰਕੂ ਦੇ ਲੋਕ ਬੈਠੇ ਆ। ਇਹ ਸਿਰਫ ਤੇ ਸਿਰਫ ਸਰਕਾਰ ਦੀ ਨਲਾਇਕੀ ਕਿ ਮੇਰੇ ਪਰਿਵਾਰ ਨੂੰ, ਮੈਨੂੰ ਤੇ ਮੇਰੇ ਸੁਸ਼ੀਲ ਰਿੰਕੂ ਨੂੰ ਭੰਡਣਾ ਸੀ, ਭੰਡ ਦਿੱਤਾ, ਪਰ ਕੋਈ ਫਰਕ ਨਹੀਂ। ਇਸ ਲੋਕਾਂ 'ਚ ਲੋਕਾਂ ਨੂੰ ਸਾਰਾ ਕੁਝ ਪਤਾ ਜਿਨ੍ਹਾਂ ਲਈ ਮੈਂ ਲੜਿਆ। ਇੱਕ ਐਮਐਲਏ ਨੂੰ ਧਰਨਾ ਲਗਾ ਕੇ ਬਹਿਣਾ ਪਵੇ ਲਾਟਰੀ ਸਟਾਲਾਂ ਦੇ ਲਈ, ਅਗਰ ਮੇਰੇ ਉਹ ਲੋਕ ਹੋਣ ਤੇ ਮੈਂ ਤੇ ਮੌਜਾਂ ਲੁੱਟਾਂ। ਮੈਂ ਸਰਕਾਰ ਦੇ ਵਿੱਚ ਛੱਡ ਕੇ ਕਿਉਂ ਆਇਆ?
ਇਸ ਕਰਕੇ ਸਰਕਾਰ ਦੀ ਨਲਾਇਕੀ ਹੈ। ਅੱਜ ਗਲੀ ਗਲੀ ਦੇ ਵਿੱਚ ਜਿਹੜੇ ਦਰਵਾਜ਼ੇ ਦਰਵਾਜ਼ੇ ਖੁੱਲੇ ਪਏ ਆ, ਆਪਣੀ ਨਲਾਇਕੀ ਨੂੰ ਨਹੀਂ ਮੰਨ ਰਹੇ ਕਿ ਨਾ ਅਸੀਂ ਸਕੂਲ ਖੋਲਿਆ, ਨਾ ਕਾਲਜ ਖੋਲਿਆ, ਨਾ ਕਿਸੇ ਮਾਂ ਨੂੰ ਹਜ਼ਾਰ ਰੁਪਏ ਦਿੱਤਾ, ਨਾ ਕਿਸੇ ਭੈਣ ਨੂੰ। ਆਪਣੀਆਂ ਨਲਾਇਕੀਆਂ ਲੁਕਾਉਣ ਦੇ ਲਈ ਮੇਰੇ ਹੱਥ ਤੇ ਰਿੰਕੂ ਦੇ ਉੱਤੇ ਕੁਝ ਵੀ ਕਹਿ ਦੇਣ, ਸਾਨੂੰ ਇਹਨਾਂ ਦੀ ਗੱਲਾਂ ਦੀ ਕੋਈ ਪਰਵਾਹ ਨਹੀਂ। ਅਸੀਂ ਜਨਤਾ ਦੇ ਵਿੱਚ ਹੈ, ਜਨਤਾ ਦੀ ਸੇਵਾ ਕਰੀਦੀ ਹੈ, ਲੋਕਾਂ ਦੇ ਵਿੱਚ ਹੈ। ਅਸੀਂ ਕੋਈ ਉਹ ਲੋਕ ਨਹੀਂ ਹੈ ਕਿ ਅਸੀਂ ਬਾਹਰੋਂ ਆਏ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਰਹਿੰਦੇ ਹਾਂ। ਅੱਜ ਜਿਹੜਾ ਕੈਂਡੀਡੇਟ ਉਤਾਰਿਆ Aam Aadmi Party ਨੇ, ਉਹਨਾਂ ਦਾ ਬੈਕਗ੍ਰਾਉਂਡ ਤੇ ਪਤਾ ਕਰੋ ਕਿ ਦੋ ਵਾਰੀ ਉਹਨੂੰ ਪਹਿਲੇ ਹੀ ਜਲੰਧਰ ਦੇ ਲੋਕ ਨਕਾਰ ਚੁੱਕੇ ਆ।
ਅੱਛਾ
ਜਲੰਧਰ ਦੇ ਵਿੱਚ ਦੋ ਵਾਰੀ ਉਹ ਇਲੈਕਸ਼ਨ ਹਾਰ ਚੁੱਕੇ ਆ।
ਅੱਛਾ।
ਕਿਸ ਕਰਕੇ ਇਲੈਕਸ਼ਨ ਹਾਰੇ ਆ? ਕਿ ਉਹਨਾਂ ਦੇ ਪਿਤਾ ਜੀ ਨੂੰ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਦਿੱਤੀ, ਲੋਕਲ ਬਾਡੀ ਮਿਨਿਸਟਰ, ਨੇਤਾ, ਹਾਊਸ ਦਾ ਨੇਤਾ ਬਣਾਇਆ। ਇਹਨਾਂ ਦੇ ਪੁੱਤਰ ਨੇ ਹੀ ਕਮਾਨ ਸਾਂਭੀ, ਜਿਹੜਾ ਮਨਬੁੱਧੀ ਜਿਹੜਾ ਇਲੈਕਸ਼ਨ ਲੜਨ ਦੇ ਲਈ ਆਇਆ, ਠੀਕ ਹੈ। ਉਸ ਮਨਬੁੱਧੀ ਨੇ ਪਾਰਟੀ ਦਾ ਗ੍ਰਾਫ ਵੀ ਖਤਮ ਕੀਤਾ, ਆਪਣੇ ਪਿਤਾ ਦਾ ਗ੍ਰਾਫ ਵੀ ਖਤਮ ਕੀਤਾ, ਤੇ ਅੱਜ ਦੋ ਵਾਰੀ ਇਲੈਕਸ਼ਨ ਹਾਰਨ ਤੋਂ ਬਾਅਦ ਅੱਜ ਕਰੋੜਪਤੀ ਕੈਂਡੀਡੇਟ, ਅਰਬਪਤੀ ਕੈਂਡੀਡੇਟ ਅੱਜ Aam Aadmi Party ਨੂੰ ਲੱਭਿਆ। ਅੱਜ Aam Aadmi Party ਜਿਹੜੀ ਗਰੀਬਾਂ ਦੀ ਗੱਲ ਕਰਦੀ ਸੀ, ਜਿਹੜੇ ਆਮ ਘਰਾਂ ਦੀ ਗੱਲ ਕਰਦੀ ਸੀ, ਅੱਜ ਉਹਨਾਂ ਨੂੰ ਆਮ ਘਰ ਦਾ ਕੈਂਡੀਡੇਟ ਨਹੀਂ ਮਿਲਿਆ। ਅੱਜ ਕੈਂਡੀਡੇਟ ਵੀ ਕਿਹੜਾ ਮਿਲਿਆ? ਕਰੋੜ ਅਰਬਪਤੀ ਜਿਹੜਾ ਬੰਦਾ।
ਕੈਂਡੀਡੇਟ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਤੇ ਇਹੀ ਇਲਜ਼ਾਮ ਲੱਗੇ ਕਿ ਇਹਨਾਂ ਨੇ ਆਪਣੀ ਪਾਰਟੀ ਦੇ ਲੋਕਾਂ ਨੂੰ ਘੱਟ ਟਿਕਟਾਂ ਦਿੱਤੀਆਂ, ਮੰਤਰੀ ਉਤਾਰ ਤੇ ਇਧਰੋਂ ਉਧਰੋਂ ਲਿਆ ਕੇ ਉਤਾਰ ਤੇ।
ਭਾਜੀ, ਇਹਨਾਂ ਦਾ ਗ੍ਰਾਫ ਖਤਮ ਹੋ ਚੁੱਕਾ ਹੈ, ਅੱਜ ਲੋਕ ਉਹਨਾਂ ਨੂੰ ਪਸੰਦ ਨਹੀਂ ਕਰ ਰਹੇ। ਮੈਨੂੰ ਤਾਂ ਲੱਗਦਾ ਕਿ ਇਹ ਜਿਹੜੀ ਟਿਕਟ ਹੈ ਪੈਸਿਆਂ ਦੇ ਦਮ ਤੇ ਆਈ ਹੈ, ਕਿਉਂਕਿ ਸਭ ਤੋਂ ਅਮੀਰ ਕੈਂਡੀਡੇਟ ਹੀ ਆਇਆ। ਅੱਜ ਤੁਸੀਂ ਜਾ ਕੇ ਇਹਨਾਂ ਦਾ ਮਹਿਲ ਦੇਖੋ ਜਾ ਕੇ, ਇਹ ਜਲੰਧਰ ਵੈਸਟ ਦੇ ਵਿੱਚ ਇਹਨਾਂ ਦੀ ਰਿਹਾਇਸ਼ ਨਹੀਂ ਹੈ। ਇਹਨਾਂ ਦੇ ਜਿਹੜੇ ਦੂਜੇ ਭਾਈ ਆ ਉਹ ਜਲੰਧਰ ਵੈਸਟ 'ਚ ਰਹਿੰਦੇ ਆ। ਮਹਿੰਦਰ ਭਗਤ ਦੀ ਜਿਹੜੀ ਰਿਹਾਇਸ਼ ਹੈ ਉਹ ਉੱਥੋਂ ਪੰਦਰਾਂ ਕਿਲੋਮੀਟਰ ਦੂਰ ਅੱਜ ਅਰਬਨ ਅਸਟੇਟ ਦੇ ਵਿੱਚ ਇੱਕ ਵੱਡਾ ਮਹਿਲ ਦੇ ਵਿੱਚ ਹੈ। ਉਸ ਮਹਿਲ ਦੇ ਵਿੱਚ ਸਾਡੇ ਲੋਕਾਂ ਦੀ ਜਾਣਾ ਐਂਟਰੀ ਬੰਦ ਹੈ, ਕਿਉਂਕਿ ਉੱਥੇ ਕਰੋੜਾਂ ਰੁਪਏ ਦੇ ਗਲੀਚੇ, ਕਰੋੜਾਂ ਰੁਪਏ ਦੇ ਮਾਰਬਲ ਵਿਛੇ ਹੈ। ਉਹਨਾਂ ਮਾਰਬਲਾਂ ਦੇ ਉੱਤੇ ਮੇਰੇ ਹਲਕੇ ਦੇ ਜਿਹੜੇ ਗਰੀਬ ਲੋਕ ਹੈ ਉਹ ਖੜੇ ਨਹੀਂ ਹੋ ਸਕਦੇ। ਇਸ ਕਰਕੇ ਅੱਜ ਉਹਨਾਂ ਲੋਕਾਂ ਤੋਂ ਉਹਨਾਂ ਨੂੰ ਬਦਬੂ ਆਉਂਦੀ ਹੈ। ਅੱਜ ਉਹਨਾਂ ਲੋਕਾਂ ਤੋਂ ਦੂਰ ਕਰਕੇ ਆਪਣੇ ਮਹਿਲ ਇੰਨੀ ਦੂਰ ਬਣਾਏ ਆ। ਅੱਜ ਜਲੰਧਰ ਦੇ ਲੋਕ ਵੈਸੇ ਤੀਜੀ ਵਾਰੀ ਫੇਰ ਨਕਾਰ ਕੇ ਭੇਜਣਗੇ ਔਰ ਉਸ ਪਾਰਟੀ ਨੂੰ ਮੌਕਾ ਦੇਣਗੇ ਜਿਹੜੀ ਸੱਚ ਦੇ ਲਈ ਖੜੀ ਹੈ। ਝੂਠ ਦੇ ਲਈ ਅਠਾਈ ਮਹੀਨਿਆਂ ਦਾ ਜਿਹੜਾ ਝੂਠ ਹੈ, ਜਨਤਾ ਨੂੰ ਮੂੰਹ ਤੋੜ ਜਵਾਬ ਦੇਗੀ। ਦਸ ਸਾਲ ਦਾ ਜਿਹੜਾ ਕੰਮ ਹੈ ਪ੍ਰਧਾਨ ਮੰਤਰੀ ਜੀ ਦਾ, ਉਹਦੇ ਉੱਤੇ ਮੋਹਰ ਲਗਾਏਗੀ। ਮੈਨੂੰ ਛੋਟੇ ਛੋਟਾ ਜਿਹਾ ਦਾਸ ਪੁੱਤਰ ਸਮਝ ਕੇ, ਭਤੀਜਾ ਸਮਝ ਕੇ, ਬੱਚਾ ਸਮਝ ਕੇ ਇਸ ਇਲਾਕੇ ਦੇ ਲੋਕ ਸੇਵਾ ਕਰਨ ਦਾ ਮੌਕਾ ਦੇਣਗੇ ਤੇ ਮੈਂ ਵਿਧਾਨ ਸਭਾ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਜ਼ਰੂਰ ਗੂੰਜਾਂਗਾ ਔਰ ਇੱਥੇ ਦੇ ਜੋ ਕੰਮ ਹੈ ਉਹ ਲੈ ਕੇ ਕੰਮ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਤੁਸੀਂ ਝੂਠ ਦੀ ਗੱਲ ਕੀਤੀ, ਕਦੇ ਤੁਸੀਂ Aam Aadmi Party ਦੇ ਵੱਲੋਂ ਬੀਜੇਪੀ ਦੇ ਉੱਪਰ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਾਏ, ਤੁਹਾਡੇ ਵੱਲੋਂ ਹੀ ਉਹ ਸ਼ਿਕਾਇਤ ਗਈ, ਉਹ ਕੀ ਸੀਗਾ ਫਿਰ? ਹੁਣ ਤੁਸੀਂ ਬੀਜੇਪੀ ਵੱਲੋਂ ਹੀ ਲੜ ਰਹੇ ਹੋ, ਕਿਤੇ ਉਹ ਆਪਰੇਸ਼ਨ ਲੋਟਸ ਕਾਮਯਾਬ ਤਾਂ ਨਹੀਂ ਹੋਗਾ ਜਾਂ ਫਿਰ ਉਹਦੀ ਸੱਚਾਈ ਕੀ ਸੀ?
ਜਿਹੜਾ ਮਿਸ਼ਨ ਲੋਟਸ ਸੀ ਨਾ ਜਿਹੜਾ, ਉਹ ਇਹਨਾਂ ਦੀ ਇੱਕ ਸਟਿੱਕ ਤਿਆਰ ਕੀਤੀ ਹੋਈ ਸੀ। ਜਦੋਂ ਆਮ ਆਦਮੀ ਦਾ ਗ੍ਰਾਫ ਡਿੱਗਦਾ ਸੀ, ਉਦੋਂ ਮਿਸ਼ਨ ਲੋਟਸ, ਕਦੀ ਕੋਈ ਮੰਤਰੀ ਠੋਕਤਾ, ਕਦੀ ਕੋਈ ਐਮਐਲਏ ਠੋਕ ਦਿੱਤਾ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ,
ਨਹੀਂ ਨਹੀਂ, ਉਹ ਫਿਰ ਸ਼ਿਕਾਇਤ ਝੂਠੀ ਸੀ ਤੁਹਾਡੇ ਵੱਲੋਂ?
ਉਹ ਸਾਨੂੰ ਇਹਨਾਂ ਵੱਲੋਂ ਹੀ ਫੋਨ ਕਰਾਏ ਗਏ। ਸਾਨੂੰ ਜਦੋਂ ਫੋਨ ਕਰਵਾਏ, ਸਾਨੂੰ ਬਾਅਦ ਚ ਪਤਾ ਲੱਗਿਆ ਜਦੋਂ ਮੈਂ ਬੋਲਿਆ, ਸਾਨੂੰ ਹੌਲੀ ਹੌਲੀ ਪਤਾ ਲੱਗ ਚੁੱਕਿਆ ਜਦੋਂ ਸਾਨੂੰ ਕੁਝ ਇਹਨਾਂ ਦੇ ਅੰਦਰੋਂ ਹੀ ਬੰਦਿਆਂ ਤੋਂ ਪਤਾ ਲੱਗਿਆ।
ਤੁਹਾਨੂੰ ਪਤਾ ਸੀ? ਅੱਛਾ ਅੱਛਾ
ਜਦੋਂ Aam Aadmi Party ਜਿੱਦਾਂ ਜਿੱਦਾਂ ਟੁੱਟਦੀ ਜਾ ਰਹੀ ਹੈ, ਉਦਾਂ ਉਦਾਂ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਹਿਸਟਰੀਆਂ ਪਤਾ ਲੱਗ ਰਹੀਆਂ।
ਅੱਛਾ।
ਅੱਜ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੇਰਾ ਮਿਨਿਸਟਰ ਕਰਪਸ਼ਨ ਨਾਲ ਫੜਿਆ ਗਿਆ, ਵਿਜੇ ਸਿੰਗਲਾ ਜੀ ਮੇਰੇ ਬਹੁਤ ਸਤਿਕਾਰਯੋਗ ਹੈ, ਮੈਂ ਉਹਨਾਂ ਨੂੰ ਪਿਤਾ ਦੇ ਤੁੱਲੇ ਮੰਨਦਾ, ਮੈਂ ਨਹੀਂ ਕਹਿ ਰਿਹਾ। ਸਲਾਰੀਆ ਸਾਹਿਬ ਕਹਿੰਦੇ ਸਲਾਰੀ ਸਾਹਿਬ ਫੜੇ ਗਏ, ਉਹਨਾਂ ਦੀ ਰਿਕਾਰਡਿੰਗ ਆ ਗਈ ਕਿ ਉਹ ਹੀ ਰਿਸ਼ਵਤ ਨਾਲ ਫੜੇ ਗਏ। ਇਹ ਕਹਿੰਦੇ ਆ ਕਿ ਐਮਐਲਏ ਜਿਹੜੇ ਆਪਣਾ ਉਹਨੇ ਮੁੰਡੇ ਆਪਣੇ ਰਤਨ ਜੀ, ਉਹਨਾਂ ਦਾ ਪੀਏ ਫੜਿਆ ਗਿਆ। ਇਹੀ ਕਹਿੰਦੇ, ਮੈਂ ਨਹੀਂ ਕਹਿੰਦਾ ਕਿ ਉਹ ਕਰਪਸ਼ਨ ਦੇ ਨਾਲ ਲਪੇਟੇ ਆ। ਆਪਣਾ ਮਿਨਿਸਟਰ ਠੋਕਤਾ, ਐਮਐਲਏ ਠੋਕਤਾ ਕਿ ਪਾਰਟੀ ਦੀ ਗ੍ਰਾਫ ਵਧਾਉਣ ਦੇ ਲਈ। ਅੱਜ Aam Aadmi Party ਦੀ ਹਰ ਮੀਟਿੰਗ ਦੇ ਵਿੱਚ ਵਿਜੇ ਸਿੰਗਲਾ ਅਗਲੀ ਲਾਈਨ 'ਚ ਕਿਉਂ ਬੈਠਾ? ਅੱਜ Bhagwant Maan ਦੇ ਰੋਡ ਸ਼ੋਅ ਦੇ ਵਿੱਚ ਵਿਜੇ ਸਿੰਗਲਾ ਉਹਨਾਂ ਦੀ ਇੰਡੈਵਰ ਦੇ ਉੱਤੇ ਕਿਉਂ ਖੜਾ? ਅਗਰ ਉਹ ਜਾਂ ਤੇ ਅੱਜ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰੋ ਕਿ ਵਿਜੇ ਸਿੰਗਲਾ ਜੀ ਕਰਪਸ਼ਨ ਦੇ ਨਾਲ ਲਪੇਟੇ ਹੈ ਕਿ ਜਾਂ ਕਰਪਸ਼ਨ ਖਤਮ ਹੋ ਗਈ ਉਹਨਾਂ ਤੋਂ, ਜਾਂ ਅੱਜ ਜਿਹੜੇ ਮੇਰੇ ਵੀਰ ਐਮਐਲਏ ਉਤਾਰੇ ਹੈ ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਉਹ ਅੱਜ ਕਰਪਸ਼ਨ ਦੇ ਨਾਲ ਹੈ ਕਿ ਨਹੀਂ? ਅੱਜ ਹਰ ਇੱਕ
ਉਹਨਾਂ ਤੇ ਤਾਂ ਕਾਰਵਾਈ ਕੀ ਹੋਣੀ ਸੀ? ਕਟਾਰੂਚੱਕ ਦੀ ਸ਼ਰੇਆਮ ਵੀਡੀਓ ਆਈ, ਬਲਕਾਰ ਸਿੰਘ ਜਿਹੜੇ ਮੰਤਰੀ ਨੇ ਉਹਨਾਂ ਦੀ ਵੀਡੀਓ, ਉਹ ਵੀ ਹਲੇ ਕੈਬਨਿਟ ਦੇ ਵਿੱਚ ਹੀ ਨੇ।
ਉਹ ਕਮਾਊ ਪੁੱਤਰ ਹੈ ਨਾ, ਕਮਾਊ ਪੁੱਤਰ ਨੂੰ ਕੌਣ ਛੱਡਦਾ? ਘਰ ਦਾ ਕੋਈ ਕਮਾਊ ਪੁੱਤਰ ਹੋਵੇ ਉਹਨੂੰ ਕਦੀ ਘਰ ਦੇ ਪਰਿਵਾਰ ਦੇ ਅੱਜ ਕੱਲ ਉਹਨੂੰ ਹੀ ਵੱਡਾ ਕਹਿੰਦੇ ਆ। ਘਰ ਦਾ ਕਮਾਊ ਪੁੱਤਰ ਕੋਈ ਛੋਟਾ ਵੀ ਹੋਵੇ ਨਾ, ਉਹਨੂੰ ਵੱਡਾ ਬਣ ਜਾਂਦਾ ਘਰ ਦੇ ਵਿੱਚ। ਅੱਜ ਜਿਹੜੇ ਬਲਕਾਰ ਜੀ ਹੈ ਜਾਂ ਕੋਈ ਲਾਲਚੰਦ ਕਟਾਰੂ ਜੀ ਹੈ, ਹੋਰ ਵੀ ਕੋਈ ਮਿਨਿਸਟਰ ਹੈ, ਅੱਜ ਪਾਰਟੀ ਦੇ ਨਹੀਂ ਕਮਾਊ ਪੁੱਤਰ ਹੈ। ਅੱਜ ਜਿਹੜਾ ਵਿਦੇਸ਼ ਜਿਹੜੀਆਂ ਬਾਹਰਲੀਆਂ ਸਟੇਟਾਂ 'ਚ ਇਲੈਕਸ਼ਨ ਲੜਿਆ ਜਾ ਰਿਹਾ, ਇਹਨਾਂ ਕਮਾਊਆਂ ਪੁੱਤਰਾਂ ਦੇ ਸਿਰ ਤੇ ਲੜਿਆ ਜਾ ਰਿਹਾ। ਅੱਜ ਜਾ ਕੇ ਦੇਖੋ ਮੱਧ ਪ੍ਰਦੇਸ਼ 'ਚ ਦੇਖੋ ਕਿੱਡੀ ਵੱਡੀ ਐਡ ਲੱਗੀ ਹੈ, ਜਾ ਕੇ ਦੇਖੋ ਮਹਾਰਾਸ਼ਟਰ 'ਚ ਜਾ ਕੇ ਦੇਖੋ, ਹਰਿਆਣੇ 'ਚ ਜਾ ਕੇ ਦੇਖੋ ਕਿ ਸੂਬੇ ਦੀ ਸਰਕਾਰ ਦੇ ਕੋਲ ਪੈਸਾ ਨਹੀਂ ਦਿਖਾਵਾਂ ਦੇ ਲਈ ਐਡਾਂ ਕਰੋੜਾਂ ਰੁਪਏ ਦੀਆਂ ਦੂਜੀਆਂ ਸਟੇਟਾਂ 'ਚ ਲੱਗੀਆਂ। ਇਸ ਕਰਕੇ ਸਾਡੇ ਸਾਰਾ ਜਿਹੜਾ ਪੈਸਾ ਹੈ ਦੂਜੀਆਂ ਸਟੇਟਾਂ ਦੇ ਇਲੈਕਸ਼ਨ 'ਚ ਖਰਾਬ ਕੀਤਾ ਜਾ ਰਿਹਾ।
ਇਹ ਸ਼ੀਤਲ ਜੀ, ਜਦੋਂ ਤੁਸੀਂ Aam Aadmi Party ਦੇ ਵਿੱਚ ਸੀ, ਇਹ ਗੱਲਾਂ ਤੁਸੀਂ ਉਦੋਂ ਕਿਉਂ ਨਹੀਂ ਕਰਦੇ ਰਹੇ?
ਕੀਤੀਆਂ ਗੱਲਾਂ ਜੀ ਸੀਨੀਅਰ ਲੀਡਰਸ਼ਿਪ ਦੇ ਧਿਆਨ 'ਚ ਲੈ ਕੇ ਆਂਦੀਆਂ, ਪਰ ਉੱਥੇ ਕੋਈ ਵੀ ਮੰਨਣ ਨੂੰ ਤਿਆਰ ਨਹੀਂ ਹੈ। ਉੱਥੇ ਵਨ ਮੈਨ ਸ਼ੋਅ ਹੈ, ਜੋ ਮੁੱਖ ਮੰਤਰੀ Bhagwant Maan ਕਹਿੰਦੇ ਉਹੀ ਹੁੰਦਾ।
ਅੱਛਾ ਅੱਛਾ।
ਕਿਸੇ ਮੰਤਰੀ ਦੀ ਕੋਈ ਤਾਕਤ ਨਹੀਂ, ਕਿਸੇ ਐਮਐਲਏ ਦੀ ਕੋਈ ਤਾਕਤ ਨਹੀਂ, ਕਿਸੇ ਅਫਸਰ ਦੀ ਕੋਈ ਤਾਕਤ ਨਹੀਂ। ਅਫਸਰ ਜਿਹੜੇ ਆ ਉਹ ਜੋ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ, ਕਿਉਂਕਿ ਮੈਂ ਤਾਂ ਵਿਰੋਧੀ ਪਾਰਟੀ 'ਚ ਬੈਠਾ, ਕਈ ਲੋਕ ਸਮਝਣਗੇ ਕਿ ਯਾਰ ਇਹ ਤੇ ਪਾਰਟੀ ਛੱਡ ਗਿਆ। ਪਰ ਮੈਂ ਧੰਨਵਾਦ ਕਰਦਾ ਡਾਕਟਰ ਅਜੇ ਜੀ ਦਾ ਅੰਮ੍ਰਿਤਸਰ ਤੋਂ, ਜੋ ਉਹਨਾਂ ਨੇ ਇੱਕ ਹਫਤਾ ਪਹਿਲੇ ਸੱਚ ਬੋਲਿਆ ਨਾ। ਜੇ
ਪਰ ਉਹ ਤਾਂ ਮੁੱਕਰ ਗਏ, ਕੁੰਵਰ ਵਿਜੇ ਪ੍ਰਤਾਪ ਅੱਜ ਵੀ ਖੜੇ ਨੇ ਆਪਦੀ ਗੱਲ ਤੇ।
ਉਹ ਡਰ ਇਹ ਨਾਲ ਹੀ ਡਰਾਉਂਦੇ ਨਾ, ਇਸ ਕਰਕੇ ਡਰ ਕਰਕੇ ਮੈਂ ਛੱਡ ਕੇ ਆਇਆ ਨਾ। ਮੈਂ ਵੀ ਇਹਨਾਂ ਦੇ ਖਿਲਾਫ ਜਦੋਂ ਬੋਲਣ ਦੀ ਕੋਸ਼ਿਸ਼ ਕਰਦਾ ਸੀ, ਮੈਨੂੰ ਧਮਕਾਉਣ ਦੀ ਕੋਸ਼ਿਸ਼ ਕਰਦੇ ਸੀ, ਕਦੀ ਪਰਚਿਆਂ ਦੀ ਧਮਕੀ, ਕਦੀ ਨੁਕਸਾਨ ਕਰਨ ਦੀ ਧਮਕੀ। ਕੋਈ ਡਰ ਨਹੀਂ ਇਹਨਾਂ ਤੋਂ, ਜੋ ਕਰਨਾ ਕਰ,
ਹੁਣ ਵੀ ਹੁਣ ਵੀ ਉਹਨਾਂ ਨੇ ਇਹ ਗੱਲ ਕਹੀ ਆ, ਸੁਸ਼ੀਲ ਰਿੰਕੂ ਲਾਈਵ ਹੋਏ ਸੀ, ਉਹ ਕਹਿੰਦੇ ਕਿ ਜੇਕਰ ਚੋਣ ਲੜਦੇ ਆ ਸ਼ੀਤਲ ਅੰਗੂਰਾਲ, ਜਾਂ ਚੋਣ ਤੋਂ ਪਹਿਲਾਂ ਤੇ ਜਾਂ ਚੋਣ ਤੋਂ ਬਾਅਦ ਉਹਨਾਂ ਤੇ ਪਰਚਾ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ, ਬਿਲਕੁਲ ਤਿਆਰ ਬੈਠਾ ਪਰਚਾ ਕਰਨ, ਕੋਈ ਪ੍ਰੂਫ ਤੇ ਐਵੀਡੈਂਸ ਤੇ ਕਰਨਗੇ ਨਾ। ਅਗਰ ਮੇਰੇ ਖਿਲਾਫ ਕੋਈ ਐਵੀਡੈਂਸ ਲੈ ਕੇ ਆਣ, ਮੈਂ ਸਿਆਸਤ ਨਹੀਂ ਲੜਾਂਗਾ ਕਦੀ। ਇਹ ਮੈਨੂੰ ਇਲੈਕਸ਼ਨ ਲੜਨ ਦਾ ਸ਼ੌਂਕ ਨਹੀਂ ਹੈ, ਕਿਉਂਕਿ ਮੈਂ ਲੋਕਾਂ ਦੀ ਸੇਵਾ ਕਰਦਾ, ਲੋਕਾਂ ਦਾ ਸੇਵਾਦਾਰ ਬਣ ਕੇ ਸਾਰਾ ਦਿਨ ਮੇਰਾ ਪਰਿਵਾਰ ਸਮਰਪਿਤ ਹੈ। ਇਸ ਕਰਕੇ ਅੱਜ ਇਹ ਮੇਰੀ ਛਵੀ ਖਰਾਬ ਕਰਨ ਦੇ ਲਈ ਮੇਰੇ ਪਰਿਵਾਰ ਦੀ ਇਹ ਲੋਕ ਇਲਜ਼ਾਮ ਲਗਾ ਰਹੇ ਆ, ਪਰ ਮੈਂ ਆਪਣੇ ਗੁਰੂ ਮਹਾਰਾਜ ਨੂੰ ਮੰਨਦਾ, ਮੈਨੂੰ ਆਪਣੇ ਪਰਮਾਤਮਾ ਤੇ ਬਹੁਤ ਵਿਸ਼ਵਾਸ ਹੈ। ਜਿਹੜੇ ਲੋਕ ਮੇਰੇ ਪਰਿਵਾਰ ਨੂੰ ਭੰਡਣਗੇ, ਜਿਹੜੇ ਲੋਕ ਮੇਰੀ ਛਵੀ ਖਰਾਬ ਕਰਨਗੇ, ਉਹਨਾਂ ਨੂੰ ਪਰਮਾਤਮਾ ਮਾਫ ਨਹੀਂ ਕਰੇਗਾ। ਪਰਮਾਤਮਾ ਬਹੁਤ ਵੱਡੀ ਸਜ਼ਾ ਦੇਵੇਗਾ, ਉਹਨਾਂ ਦੇ ਬਣਦੀ ਕਾਰਵਾਈ ਕਰੂਗਾ ਪਰਮਾਤਮਾ।
ਲੱਗਦਾ ਨਹੀਂ ਕਿ ਆਹ ਜਿਹੜੀ ਜਨਰਲ ਇਲੈਕਸ਼ਨ ਹੋਈ ਐਮਪੀ ਦੀ, ਉਹਦੇ ਵਿੱਚ ਜਿਹੜੇ ਦਲ ਬਦਲ ਕੇ ਇੱਧਰ ਉੱਧਰ ਗਏ ਲੋਕ ਸੀਗੇ, ਉਹਨਾਂ ਨੂੰ ਨਕਾਰ ਕੇ ਚਰਨਜੀਤ ਸਿੰਘ ਚੰਨੀ ਨੂੰ ਚੁਣਿਆ, ਕੀ ਲੱਗਦਾ ਕਿ ਤੁਸੀਂ ਵੀ ਹੁਣ ਦਲ ਬਦਲ ਕੇ ਉੱਧਰ ਗਏ ਹੋ ਤਾਂ ਨੁਕਸਾਨ ਤਾਂ ਨਹੀਂ ਹੋਊ ਇਸ ਚੀਜ਼ ਦਾ?
ਜਲੰਧਰ ਦੇ ਲੋਕਾਂ ਨੇ ਸੁਸ਼ੀਲ ਰਿੰਕੂ ਨੂੰ ਅਤੇ ਭਾਰਤੀ ਜਨਤਾ ਪਾਰਟੀ ਨੂੰ ਬੜਾ ਵੱਡਾ ਫਤਵਾ ਦਿੱਤਾ। ਸਾਨੂੰ ਇੱਥੋਂ ਬਹੁਤ ਵੱਡੀ ਵੋਟ ਬੈਂਕ ਮਿਲੀ ਹੈ। ਸਾਨੂੰ ਲੋਕਾਂ ਨੇ ਵਿਸ਼ਵਾਸ ਕੀਤਾ ਪਾਰਟੀ ਦੇ ਉੱਤੇ, ਉਸ ਵਿਸ਼ਵਾਸ ਦੇ ਉੱਤੇ ਉਹਨਾਂ ਦੀ ਸੇਵਾ ਕਰਾਂਗੇ। ਬਾਕੀ ਜਿਹੜਾ ਚੰਨੀ ਜੀ ਜਿੱਤਣ ਦਾ ਜਿਹੜਾ ਕਾਰਨ ਸੀ, ਉਹ ਜਿਹੜਾ ਇੰਡੀਆ ਗਠਬੰਧਨ ਜਾਂ ਕਾਂਗਰਸ ਪਾਰਟੀ ਨੇ ਇੱਕ ਇੱਕ ਪ੍ਰਚਾਰ ਕੀਤਾ, ਜਿਹਦੇ ਕਰਕੇ ਹਿੰਦੁਸਤਾਨ ਦਾ ਜਿਹੜਾ ਦਲਿਤ ਸੀ ਉਹ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਅਗਰ ਤੀਜੀ ਵਾਰ ਇਸ ਦੇਸ਼ 'ਚ ਪ੍ਰਧਾਨ ਮੰਤਰੀ Narendra Modi ਬਣ ਗਏ, ਅਗਰ ਚਾਰ ਸੌ ਪਾਰ ਸੀਟਾਂ ਦੀ ਜਿਹੜੀ ਗੱਲ ਕਰ ਰਹੇ ਆ ਮੋਦੀ ਜੀ, ਉਹ ਚਾਰ ਸੌ ਪਾਰ ਇਸ ਕਰਕੇ ਕਰ ਰਹੇ ਆ ਕਿ ਜੇ ਚਾਰ ਸੌ ਸੀਟਾਂ ਆ ਗਈਆਂ, ਜਿਹੜਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ ਉਹਨੂੰ Narendra Modi ਤੋੜ ਦੇਣਗੇ। ਉਹ ਅੱਜ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਉਹ ਝੂਠ ਬੋਲ ਕੇ ਇਹਨਾਂ ਨੇ ਜੋ ਪ੍ਰਚਾਰ ਕੀਤਾ ਸੀ, ਜਿਹੜੇ ਲੋਕ ਗੁੰਮਰਾਹ ਹੋਏ ਸੀ, ਅੱਜ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਉਹੀ ਲੋਕ ਅੱਜ ਮੈਨੂੰ ਵੋਟ ਦੇਣਗੇ, ਮੇਰੀ ਪਾਰਟੀ ਨੂੰ ਵੋਟ ਦੇਣਗੇ ਔਰ ਇਹਨਾਂ ਲੋਕਾਂ ਨੂੰ ਉਹਦਾ ਮੂੰਹ ਤੋੜ ਜਵਾਬ ਦੇਣਗੇ।
ਹੁਣ ਜਿਹੜਾ ਇਲੈਕਸ਼ਨ ਹੋਇਆ ਚੌਵੀ ਦਾ ਲੋਕ ਸਭਾ ਦਾ, ਉਹਦੇ ਵਿੱਚ ਬੜਾ ਛੋਟਾ ਜਿਹਾ ਮਾਰਜਨ ਸੀਗਾ ਤੁਹਾਡਾ ਔਰ ਕਾਂਗਰਸ ਦਾ, ਤੇ Aam Aadmi Party ਪੰਦਰਾਂ ਹਜ਼ਾਰ ਤੇ ਰਹਿ ਗਈ ਹੈ। ਕੀ ਕਿਹਦੇ ਨਾਲ ਮੁਕਾਬਲਾ ਜਿਹੜਾ ਤੁਸੀਂ ਮੰਨਦੇ?
ਮੇਰਾ ਜਿਹੜਾ ਮੁਕਾਬਲਾ ਹੋਏਗਾ, ਮੇਰੀ ਪਾਰਟੀ ਦਾ ਜਿਹੜਾ ਮੁਕਾਬਲਾ ਹੋਏਗਾ, ਉਹ ਝੂਠ ਔਰ ਸੱਚ ਦਾ ਹੋਏਗਾ। ਜਿੰਨਾ ਕੁ ਲੋਕ ਮੈਨੂੰ ਸੱਚ ਦੇ ਲਈ ਵੋਟ ਦੇਣਗੇ, ਮੇਰਾ ਮਾਰਜਨ ਵੱਧ ਜਾਏਗਾ, ਤੇ ਜੇ ਲੋਕ ਝੂਠ ਦੇ ਨਾਲ ਖੜੇ ਹੋਣਗੇ ਕਿ ਜਿਹੜਾ ਅਠਾਈ ਮਹੀਨਿਆਂ ਦਾ ਝੂਠ Bhagwant Maan ਜੀ ਦਾ, ਜਿਹੜੀਆਂ ਗਰੰਟੀਆਂ, ਜਿਹੜੇ ਵਾਅਦੇ, ਤੇ ਜੇ ਝੂਠ ਦੇ ਲੋਕ ਜੇ ਮੋਹਰ ਲਗਾ ਦਿੱਤੀ ਤੇ ਲੋਕ ਬਹੁਤ ਪਛਤਾਣਗੇ। ਇਹ ਜਲੰਧਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ ਹੋਰ ਪਿੱਛੇ ਚਲੀ ਜਾਏਗੀ। ਇਸ ਕਰਕੇ ਜਿਹੜਾ ਮੇਰਾ ਮਾਰਜਨ ਹੈ ਉਹ ਸੱਚ ਔਰ ਝੂਠ ਤੇ ਹੈ।
Bhagwant Maan ਆ ਗਏ ਆ ਹੁਣ ਤੁਹਾਡੇ ਇੱਥੇ ਜ਼ਿਮਨੀ ਚੋਣ ਦੇ ਲਈ ਸਪੈਸ਼ਲ, ਕਹਿੰਦੇ ਇੱਥੇ ਰਹਿ ਕੇ ਲੜਨੀ ਹੈ ਚੋਣ।
ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਕਰੋੜਾਂ ਰੁਪਈਆ ਹੋਟਲਾਂ ਦਾ ਬਿੱਲ ਜਿਹੜਾ ਬਚੇਗਾ, ਸਾਡੇ ਪੰਜਾਬ ਦੇ ਉੱਤੇ ਬੋਝ ਨਹੀਂ ਪਏਗਾ, ਕਿਉਂਕਿ ਪਹਿਲੇ ਪੀਏਪੀ ਉਤਰਦੇ ਸੀ ਸਿੱਧਾ ਗੱਡੀ 'ਚ ਹੋਟਲ, ਹੋਟਲ ਤੋਂ ਸਿੱਧਾ ਪੀਏਪੀ ਤੇ ਚੰਡੀਗੜ੍ਹ। ਜਲੰਧਰ ਦੇ ਲੋਕਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਦਾ ਸੀ। ਸ਼ਾਇਦ ਕੋਠੀ ਦੇ ਕਰਕੇ ਜਲੰਧਰ ਦੇ ਜਿਹੜੇ ਵਰਕਰ ਹੈ, ਜਿਨ੍ਹਾਂ ਨੇ ਮਿਹਨਤ ਕੀਤੀ, ਜਿਹੜੇ ਪਾਰਟੀ ਨੂੰ ਖੜਾ ਕੀਤਾ, ਸ਼ਾਇਦ ਉਹਨਾਂ ਨੂੰ ਮਿਲਣ ਦਾ ਮੌਕਾ ਮਿਲ ਜਾਵੇ।
ਹੁਣ ਕੋਈ ਵੱਡਾ ਲੀਡਰ ਆਊ ਤੁਹਾਡੇ ਲਈ ਬੀਜੇਪੀ ਦੇ ਪ੍ਰਚਾਰ ਕਰਨ ਵਾਸਤੇ?
ਪੂਰੀ ਪਾਰਟੀ ਪ੍ਰਚਾਰ ਕਰੇਗੀ, ਡਟ ਕੇ ਕਰਾਂਗੇ, ਇਹ ਸੀਟ ਜਿੱਤਾਂਗੇ, ਪਾਰਟੀ ਦੀ ਝੋਲੀ 'ਚ ਪਾਵਾਂਗੇ।
ਗੱਲਬਾਤ ਇੱਕ ਧੰਨਵਾਦ ਜੀ। ਤਾਂ ਇਹ ਸਨ ਸ਼ੀਤਲ ਅੰਗੂਰਾਲ ਜੀ, ਜਿਨ੍ਹਾਂ ਨੇ ਜਿੱਤ ਦਾ ਦਾਅਵਾ ਕੀਤਾ ਔਰ ਨਾਲ ਹੀ ਮੁੱਖ ਮੰਤਰੀ Bhagwant Maan ਨੂੰ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵਾਅਦੇ ਜਿਹੜੇ ਆਪਣੇ ਨਹੀਂ ਪੂਰੇ ਕੀਤੇ, ਜਿਹਦੇ ਕਰਕੇ ਉਹਨਾਂ ਨੇ ਪਾਰਟੀ ਜਿਹੜੀ ਹੈ ਛੱਡ ਕੇ ਆਏ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, Jalandhar.